ਹਾਂ ਵੀ ਚਮਕੌਰ ਠੀਕ ਆ?
ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹੋਰ ਜੀ ਠੀਕ ਹੋ?
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਆ ਤੁਸੀਂ ਜੀ ਆਹ ਛੱਤ ਬਣਾ ਕੇ ਆਲਸੀ ਬਣਾਈ ਜਾਂਦੇ ਹੋ ਪੰਛੀਆਂ ਨੂੰ।
ਇਹ ਜੀ ਪੰਛੀਆਂ ਦਾ ਰਹਿਣ ਬਸੇਰਾ ਜੀ।
ਨਹੀਂ, ਤੁਸੀਂ ਆਹ ਪੱਕੀ ਛੱਤ ਕਿਉਂ ਨਹੀਂ ਪਾਈ? ਇੱਥੇ ਥਾਂ ਦੇਤਾ ਪੰਛੀਆਂ ਨੂੰ ਲੁਕਣ ਲਈ ਤੇ ਆਲਸੀ ਬਣਾਤਾ ਇਹਨਾਂ ਨੂੰ, ਤੇ ਤੁਸੀਂ ਦਰਖਤ ਲਾਓ, ਆਹ ਛੱਤ ਕਿਉਂ ਪਾਈ ਹੈ?
ਇਹ ਛੱਤ ਤਾਂ ਜੀ ਉਹ ਆਪਣਾ ਵੀ ਰਹਿਣ ਬਸੇਰਾ ਹੈ, ਇਹਨਾਂ ਦਾ ਵੀ ਰਹਿਣ ਬਸੇਰਾ।
ਹਾਂਜੀ। ਹਾਂਜੀ।
ਇਹ ਕਿੱਥੇ ਜਾਣ? ਅੱਗੇ ਜੀ ਸਿਰਕੀ ਦੀ ਛੱਤ ਹੁੰਦੀ, ਸਿਰਕੀ ਦੀ ਛੱਤ ਨੂੰ ਇਹ ਪੰਛੀ ਦੋਏ ਕੱਟ ਕੇ ਵਿੱਚ ਆਂਡੇ ਦਿੰਦੇ ਤੇ।
ਹਾਂਜੀ। ਹਾਂਜੀ ਹਾਂ।
ਹੁਣ ਤਾਂ ਪੀਵੀਸੀ ਛੱਤਾਂ ਹੋ ਗਈਆਂ।
ਨਹੀਂ, ਹੁਣ ਬਹੁ- ਬਹੁਤ ਸਾਰੇ ਆਪਣੇ ਭਰਾ ਕਹਿੰਦੇ ਹੁੰਦੇ ਆ, ਜਦੋਂ ਆਪਾਂ ਉਹ ਆਲਣੇ ਲਾਉਣੇ ਹੁੰਦੇ ਆ
ਹਾਂਜੀ
ਜੀ।
ਤੇ ਉਹ ਕਹਿੰਦੇ ਤੁਸੀਂ ਯਾਰ ਆਲਸੀ ਬਣਾਈ ਜਾਂਦੇ ਹੋ ਵੀ ਇਹਨਾਂ ਦੇ ਆਲਣੇ ਬਣਾਉਣੇ ਭੁੱਲ ਜਾਣਗੇ। ਹੁਣ ਤੁਸੀਂ ਆਹ ਦੇਖੋ, ਆਹ ਇੱਥੇ ਚਿੜੀ ਨੇ ਬੱਚੇ ਦਿੱਤੇ ਹੋਏ ਆ, ਇਹ ਵੀ ਤਾਂ ਇੱਕ ਆਲਸੀ ਬਣਾਉਣਾ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹ ਇਹਦੇ ਵਾਸਤੇ ਇਹਦੇ ਵਾਸਤੇ
ਹਾਂ, ਹੁਣ ਫਿਰ ਕੀ?
ਇਹ ਗੱਲ ਐ ਹੈ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹਨਾ, ਹਰ ਇੱਕ ਕੋਠੀਆਂ ਪਾਈ ਜਾਂਦਾ, ਲੈਂਟਰ ਪਾਈ ਜਾਂਦਾ, ਵੀ ਇਹਨਾਂ ਰਹਿਣ ਬਸੇਰਾ ਹੈ ਨਹੀਂਗਾ।
ਹਾਂ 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 ਹੂੰ
ਕਿਉਂ ਜਿੱਥੇ ਰਹਿੰਦੇ ਸੀ ਵੱਧ ਜਿਹੜੇ ਇਹ ਚਿੜੀਆਂ ਨੇ ਆਪਣੀਆਂ ਰਹਿ ਕੇ ਬਾਲਿਆਂ 'ਚ ਰਾਜੀ ਨੇ, ਜਿੱਥੇ ਇਹਨਾਂ ਨੂੰ ਕੋਈ ਚੀਜ਼ ਟੱਚ ਨਾ ਕਰੇ।
ਹੂੰ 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 ਹੂੰ
ਕਿਉਂ ਸੱਪ ਨੇ ਦਰਖਤਾਂ ਤੇ ਵੀ ਚੜ੍ਹ ਜਾਂਦੇ ਨੇ, ਬਿੱਲੇ ਵੀ ਚੜ੍ਹ ਜਾਂਦੇ ਨੇ, ਪਰ ਆਪਾਂ ਖੰਭਿਆਂ ਤੇ ਜਿਹੜੇ ਉਹ ਲਾਉਣ ਲੱਗੇ ਆਲ੍ਹਣੇ, ਇਹਨਾਂ ਦੀ ਬਚਤ ਰਹਿੰਦੀ ਹੈ।
ਹੂੰ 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 ਹੂੰ
ਜਿਵੇਂ ਸਾਡੇ ਘਰੇ ਆ ਦੇਖੋ ਤੁਸੀਂ ਸਾਹਮਣੇ, ਇਹਦੇ ਵਿੱਚ ਚਿੜੀਆਂ ਰਹਿੰਦੀਆਂ ਨੇ ਤੇ ਉਹ ਔਲੇ ਆਪਣੇ ਆਹ ਜਿਹੜਾ ਆ ਗਿਆ ਕੌਲਾ, ਇਹਦੇ ਵੀ ਨੇ, ਇਹਦੇ ਵਿੱਚ ਵੀ ਨੇ, ਤੇ ਬਹੁਤ ਸੋਹਣੇ ਲੱਗਦੇ ਨੇ, ਚੀ ਚੀ ਕਰਦੇ ਨੇ ਤੜਕੇ ਤੜਕੇ ਹਨਾ, ਪੰਛੀਆਂ ਦੀ ਆਵਾਜ਼।
ਹੂੰ ਹਾਂ ਹਾਂ ਜੀ। ਹਾਂ ਹਾਂ ਹਾਂ
ਤੇ ਇਦਾਂ ਦਾ ਕਿਤੇ ਨਹੀਂ ਆਪਾਂ ਨੂੰ ਮਿਲਦਾ ਇਹ ਜਿਹਾ।
ਹਾਂ
ਤੇ ਜੇ ਲੈਂਟਰ ਪਾ ਲਿਓ, ਉੱਥੇ ਕੋਈ ਕਬੂਤਰ ਨਹੀਂ ਰਹੂਗਾ, ਕੋਈ ਪੰਛੀ ਨਹੀਂ ਰਹੂਗਾ।
ਹੂੰ ਹੂੰ
ਇਹਦੇ ਕਰਕੇ ਪੰਛੀ ਇੱਥੇ ਸੇਫ ਰਹਿੰਦੇ ਨੇ।
ਹੂੰ।
ਠੀਕ ਹੈ ਜੀ।
ਨਹੀਂ, ਐ ਤਾਂ ਅਮ, ਪਤਾ ਕੀ ਹੈ ਗੱਲ, ਹੁਣ ਜਦੋਂ ਵੀ ਆਪਾਂ ਅਮ, ਕੋਈ ਵੀਡੀਓ ਬਣਾਉਣੇ ਆ ਹਨਾ, ਮੈਂ ਕੋਈ ਆਪਾਂ ਨੂੰ ਪਤਾ ਵੀ ਸਮੱਸਿਆ ਇਹ, ਆਪਾਂ ਰਹਿਣ ਬਸੇਰਾ ਲਾਉਣੇ ਆ, ਤਾਂ ਉਹਦੀ ਝੱਟ ਕਮੈਂਟ ਆ ਜਾਂਦੇ ਆ, ਆਟਾ ਦਾਲ ਸਕੀਮ ਤੇ ਲਾਤਾ।
ਜੀ ਜੀ ਜੀ।
ਹੁਣ ਮੈਨੂੰ ਲੱਗਦਾ ਤੁਸੀਂ ਵੀ ਆਟਾ ਦਾਲ ਸਕੀਮ ਤੇ ਲਾਇਆ ਛੱਤ ਪਾ ਕੇ।
ਇਹ ਹੀ ਹੈ ਜੀ ਆਟਾ ਦਾ ਸਕੀਮ।
ਨਹੀਂ ਨਹੀਂ, ਐਂ ਤਾਂ ਬਹੁਤ ਕੁਛ ਕਹੀਆਂ।
ਇਹ ਜਦੋਂ ਜਦੋਂ ਨਾ ਜੀ ਆਪਾਂ ਆਲਣਾ ਲਾਉਂਦੇ ਆ, ਜੇ ਆਲਣਾ ਤੁਸੀਂ ਖੰਭਾ ਕੰਧ ਦੇ ਕੋਲੇ ਖੰਭਾ ਹੈ ਪੋਲ, ਉਹਦੇ ਨੇੜੇ ਲਾ ਦਿਓ, ਉਹਦੇ ਨੇੜੇ ਆਲਣਾ ਲਾ ਦਿਓ ਤੁਸੀਂ, ਉਹ 'ਚ ਬਿਲਕੁਲ ਨਹੀਂ ਪੰਛੀ ਬੈਠੂ।
ਹੂੰ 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 ਹੂੰ
ਪੰਛੀ ਨੂੰ ਗਿਆਨ ਹੈ ਵੀ ਬਿੱਲੀ ਦੀ ਆਵਾਜਾਈ ਹੈ,
ਬਿੱਲੀ ਆਊ
ਹਾਂ, ਸਹੀ ਗੱਲ ਹੈ।
ਉਹ ਨਹੀਂ ਬੈਠੂਗਾ। ਸਭ ਚੀਜ਼ ਨੂੰ ਗਿਆਨ ਹੈ।
ਇਹ ਤੁਸੀਂ ਤਾਂ ਸਮਝਦੇ ਹੋ ਜੀ, ਪਤਾ ਨਹੀਂ ਤਾਂ ਇਹ ਭਰਾ ਕੋਈ ਬਾਲੇ ਵੱਧ ਪੜ੍ਹੇ ਲਿਖੇ ਆ ਵੀ ਤਾਂ ਨਹੀਂ ਸਮਝਦੇ, ਪਤਾ ਨਹੀਂ ਇਹ ਇਹਨਾਂ ਨੂੰ ਪਤਾ ਨਹੀਂ ਹੈਗਾ ਕੁਛ।
ਹਾਂਜੀ, ਉੱਥੇ ਲਾਉਂਦੇ ਆ। ਮੇ- ਮੇਰੇ ਪਿੰਡ 'ਚ ਕਿਸੇ ਬੰਦੇ ਦਾ ਲਾਇਆ ਪਿਆ ਜੀ, ਉੱਥੋਂ ਦੀ ਬਿੱਲੀ ਦੀ ਆਵਾਜਾਈ ਹੈ, ਉਹਨੂੰ ਕਵਰ ਕਰ ਹੀ ਨਹੀਂ ਰਹੇ।
ਹਾਂਜੀ ਹਾਂਜੀ।
ਪੰਛੀ ਨੂੰ ਪਤਾ ਹੈ ਵੀ ਮੇਰੇ ਤੇ
ਇਹ ਤਾਂ ਫਿਰ ਹੂੰ
ਪੰਛੀ ਤੇ ਵੜਦੇ ਨਹੀਂ ਹੈਗਾ, ਤੁਹਾਨੂੰ ਦਿਖਾ ਦਾਂਗੇ ਆਪਾਂ,
ਹੱਲਾ ਹੋਊਗਾ ਨਾ, ਉੱਥੇ ਉੱਥੇ ਪੰਛੀ
ਹੂੰ
ਉਹਦੇ ਵੜਦਾ ਨਹੀਂ ਹੈਗਾ ਪੰਛੀ
ਨਹੀਂ ਪਾਉਂਦਾ।
ਉਹ ਤਾਂ ਜੀ ਵੜਨਾ ਹੀ ਨਹੀਂ ਹੁਣ ਜਦੋਂ ਉੱਥੇ ਲਗਾ, ਉਹਨੂੰ ਪਤਾ ਬਿੱਲੀ ਨੇ ਸਾ- ਅਹ ਚਿੜੀ ਨੇ ਸਾਰਾ ਕੁਝ ਸੋਚ ਕੇ ਆਲਣਾ ਬਣਾਉਣਾ,
ਹਾਂ,
ਦੇਖ ਕੇ।
ਬਣਾਉਣਾ
ਹਾਂਜੀ ਹਾਂ,
ਹਨਾ।
ਉਹਨੂੰ ਪਤਾ ਹੀ ਟਰਾਂਸਫਾਰਮਰ ਕਦੋਂ ਬਣਾਉਂਦੀ ਹੈ, ਟਰਾਂਸਫਾਰਮਰ ਇੰਗਲੈਂਡ 'ਚ ਉਹ 'ਚ ਬਿੱਲੀ ਜਾਂਦੀ ਨਹੀਂ,
ਹੂੰ ਹਾਂ, ਚੈਨਲ ਅੱਡ।
ਜਾਂਦੀ ਨਹੀਂ।
ਹਾਂ ਹਾਂ, ਨਾਲੇ ਉੱਥੇ ਇੰਨੀ ਗਰਮੀ ਹੁੰਦੀ ਹੈ।
ਚੈਨਲ 'ਚ ਪਾਊਗੀ।
ਜਿਵੇਂ
ਜ਼ਿਮੀਂਦਾਰ ਭਰਾ ਜਿੱਥੇ ਮਰਜ਼ੀ ਦੇਖਦੇ, ਮੇਰੇ ਵੀ ਖੇਤ ਚੈਨਲ 'ਚ ਬਸ ਉੱਥੇ ਪਾ ਕੇ ਆਉਂਦੇ ਘਰ ਆ
ਹਾਂਜੀ ਹਾਂਜੀ
ਜਿਵੇਂ ਤੂੜੀ ਵਾਲੇ ਕੋਠੇ ਹੋ ਗਏ, ਉਹਨਾਂ ਵਿੱਚ ਜਿਹੜੇ ਖੁੱਡ ਛੱਡੇ ਹੁੰਦੇ ਨੇ, ਅਕਸਰ ਚਿੜੀ ਉੱਥੇ ਜ਼ਿਆਦਾ ਸੇਫ ਰਹਿੰਦੀ ਆ।
ਹੂੰ ਹਾਂਜੀ। ਹੁਣ ਗੱਲ ਐ ਆ, ਆਪਾਂ ਐ ਆ, ਆਪਾਂ ਤਾਂ ਇਹ ਗੱਲ ਸਮਝਦੇ ਆ ਵੀ ਚਿੜੀ ਕਿੱਥੇ ਕਿੱਥੇ ਆਲਣਾ ਬਣਾਉਂਦੀ ਹੈ।
ਕੰਧਾਂ 'ਚ। ਹਾਂਜੀ ਹਾਂਜੀ ਹਾਂ ਜੀ
ਹੁਣ ਜਿਹੜੇ ਭਰਾ ਗਿਆਨ ਵੰਡਦੇ ਆ, ਉਹ ਹਮੇਸ਼ਾ ਆਟਾ ਦਾਲ ਸਕੀਮ, ਆਹ ਗੱਲ ਆਹ ਗੱਲ।
ਜੀ
ਹੁਣ ਦੇਖੋ, ਟਰਾਂਸਫਾਰਮ ਦੇ ਚੈਨਲ ਚਾਲਣਾ ਬਣਾ ਲਿਆ।
ਜੀ।
ਕੱਲ ਨੂੰ ਉਹ ਕਹਿਣਗੇ ਜੀ ਆਹ ਕਿਸਾਨ ਨੂੰ ਕਹੋ ਵੀ ਟਰਾਂਸਫਾਰਮਰ ਲਾ ਦੇ, ਵੀ ਇਹਦੇ ਚੈਨਲ ਚਾਲਣਾ ਬਣਾਉਣਾ ਭੁੱਲ ਜੂਗੀ ਚਿੜੀ, ਵੀ ਤੁਸੀਂ ਆਲਸੀ ਬਣਾਤੀ।
ਹੂੰ ਠੀਕ ਹੈ ਜੀ।
ਆ ਹੁਣ ਤੁਸੀਂ ਛੱਤ ਪਾਤੀ, ਤੁਹਾਨੂੰ ਕਹਿੰਦੇ ਵੀ ਇਹ ਦੂਜੀ ਛੱਤ ਪਾ ਲਓ ਜੀ ਪੱਕੀ, ਇਹ ਬਣਨੀ ਨਹੀਂ ਚਾਹੀਦੀ ਇੱਥੇ।
ਹਾਂਜੀ, ਇਹ ਲੋਕ ਤਾਂ ਗਿਆਨ ਵੰਡੀ ਜਾਂਦੇ ਹੁੰਦੇ ਨੇ ਜੀ।
ਨਹੀਂ ਸੰਦੀਪ ਜੀ, ਜੇ ਕੋਠੀ ਵੀ ਪਾਉਂਦਾ ਕੋਈ ਭਰਾ, ਹੱਥ ਬੰਨ ਕੇ ਬੇਨਤੀ ਹੈ, ਜਿਹੜਾ ਉਹਦਾ ਬਾਹਰਲਾ ਪਾਸਾ ਨੂੰ ਉਹ 'ਚ ਬਿਲਕੁਲ ਮੋਘੇ ਰੱਖ ਦੇ ਦਸ ਇੰਚੀ ਕੰਧ 'ਚ ਇੱਕ ਇੱਕ ਰੋੜਾ ਕੱਢ ਦੇ,
ਹਾਂਜੀ ਹਾਂਜੀ ਜੀ ਜੀ ਜੀ
ਹੂੰ
ਇੱਕ ਇੱਕ ਰੋੜਾ ਕੱਢ ਕੇ ਨਾ ਜੀ ਉਹਨਾਂ ਦਾ ਵਸੇਬਾ ਹੋ ਜਾਂਦਾ।
ਹਾਂਜੀ,
ਅਸੀਂ ਵੀ ਕੋਠੀ ਦੇ ਮਾਲਕ ਹਾਂ, ਪੰਛੀ ਵੀ ਕੋਠੀ ਦੇ ਮਾਲਕ ਨੇ, ਉਹ ਵੀ ਰੱਬ ਦੇ ਜੀਵ ਹੈ, ਅਸੀਂ ਵੀ ਰੱਬ ਦੇ ਜੀਵ ਹੈ।
ਸਹੀ ਗੱਲ।
ਵੀ ਉਹਨੂੰ ਜਗ੍ਹਾ ਦਿਓ ਨਾ ਵੀ ਤੁਸੀਂ ਇਹ ਨਾ ਹੋ ਵੀ
ਉਹਨਾਂ ਨੂੰ ਜਗ੍ਹਾ ਦਿਓ, ਟਾਈਮ ਦਿਓ।
ਤੁਸੀਂ ਵੀ ਜੀ ਆਪਣੇ ਜਿਹੜੇ ਹੈਗੇ ਆ ਬੋਹੜ ਬਹੁਤ ਲਾਏ ਆ,
ਅੰਦਰ ਉੱਤੇ।
ਹਾਂਜੀ, ਬੋਰਡ ਬਹੁਤ ਲਾਏ ਜੀ, ਅੱਜ ਦਿਖਾਵਾਂਗੇ ਜੀ ਬੋਰਡ, ਬੋਰਡ ਦਾ ਬਹੁਤ ਸ਼ੌਂਕ ਹੈ।
ਅੱਜ ਦਿਖਾਓਗੇ ਫਿਰ?
ਚਲੋ ਜੀ, ਕੁੱਬੇ ਪਿੰਡ ਦਿਖਾਉਂਦੇ ਜੀ ਸ਼ਮਸ਼ਾਨ ਘਾਟ 'ਚ।
ਚਲੋ ਆ ਜਾਓ, ਚਲੋ ਆ ਜਾਓ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ,
ਹਾਂਜੀ,
ਆਹ ਬੋਹੜ ਆ ਜੀ।
ਇਹ ਬੋਰਡ ਹੈ ਜੀ ਜਿਹੜਾ ਕੁੱਬਿਆਂ ਦਾ ਸ਼ਮਸ਼ਾਨ ਘਾਟ ਦੱਸਿਆ ਜੀ ਤੁਹਾਨੂੰ, ਕੁੱਬੇ ਪਿੰਡ ਹੈ ਜੀ ਇਹ, ਮੇਰਾ ਪਿੰਡ ਭੂਰੇ ਹੈ।
ਅੱਛਾ ਠੀਕ ਹੈ, ਇਹ ਇਹ ਤੁਸੀਂ ਲਾਇਆ ਸੀ।
ਹਾਂਜੀ,
ਤੇ ਹੋਰ ਕਿਹੜਾ ਸੀ ਜੀ?
ਆ ਜਾਓ ਜੀ।
ਆਹ ਦੇਖੋ।
ਇਹ ਲਾਇਆ ਜੀ, ਇਹ ਆਪ ਪੈਰੇ ਕੀਤੇ ਆ ਜੀ, ਉਥੋਂ ਇੱਟਾਂ ਚੱਕ ਕੇ, ਆਪ ਮਿਹਨਤ ਕਰਕੇ, ਆਪ ਪਾਣੀ ਪਾ ਕੇ ਜਾਣਾ ਜੀ ਇਹ 'ਚ।
ਹਾਂਜੀ ਠੀਕ ਹੈ ਜੀ। ਠੀਕ ਹਾਂਜੀ। ਅੱਛਾ।
ਬੱਕਰੀਆਂ ਤੋਂ ਆਪ ਬਚਾਏ ਨੇ। ਹੁਣ ਕੁਛ ਪੰਚਾਇਤ ਨੇ ਗੌਰ ਕੀਤੀ ਆ, ਲੌਸਮੈਂਟ ਕਰਕੇ ਬੱਕਰੀ ਵਾਲਾ ਬੰਦ ਕਰਤਾ। ਹੁਣ ਪਹਿਲਾਂ ਸਾਰੇ ਬੂਟੇ ਖਾਦੇ ਹੋਏ ਤੇ ਆਪਾਂ ਆਪਦੇ ਬਚਾ ਲਏ ਤੇ।
ਹਾਂਜੀ ਹਾਂ। ਹੂੰ ਹੂੰ
ਠੀਕ ਹੈ ਜੀ, ਇਹ ਮਿਹਨਤ ਕਰਦੀਆਂ। ਆ ਦੇਖੋ ਜੀ, ਗੇਟ ਗੇਟ ਦੇ ਦੇ ਇਹ ਦੱਸਿਆ ਦੀ ਆਤਮਾ ਸਿੰਘ, ਇੱਕ ਸਾਡਾ ਮਿੱਤਰ ਦੀ ਡੈਥ ਹੋ ਗਈ ਸੀ।
ਹੂੰ ਹਾਂਜੀ।
ਉਹ ਕਹਿੰਦੇ ਵੀ ਜਾਂ ਤਾਂ ਹਰਾਖ ਤੇਰ ਦਿਓ ਨਹਿਰ 'ਚ, ਨਹੀਂ ਕਿਤੇ ਯਾਰ ਦੱਬ ਦਿਓ।
ਹੂੰ ਹੂੰ ਹੂੰ
ਕੋਈ ਬੰਦਾ ਕਹਿੰਦਾ ਯਾਰ ਆਪਣੇ ਮਿੱਤਰ ਕੋਲ ਬੂਟੇ ਪਏ ਨੇ, ਮੇਰੇ ਕੋਲ ਸੌ ਪਿਆ ਸੀ ਬੋਹੜ ਪਾਲਿਆ ਹੋਇਆ ਏਡੇ ਏਡੇ ਕੋ, ਉਹ ਏਡੇ ਏਡੇ ਹੋ ਗਏ।
ਹੂੰ ਹੂੰ
ਵੰਡ ਵੁੰਡ ਦਾ ਵੀ ਬਹੁਤ ਪਿੰਡਾਂ 'ਚ ਤੇ ਕੰਮ ਆਪਾਂ ਜਿਹੜੇ ਇਹੀ ਕਰਨਾ।
ਹੂੰ। ਹੋਰ ਫਿਰ ਚਮਕੌਰ, ਤੁਸੀਂ ਆਲਣੇ ਵੀ ਲਾਈ ਜਾਂਦੇ ਹੋ ਹਨਾ, ਇਹ ਵੀ ਆਲਸੀ ਬਣਾਈ ਜਾਂਦੇ ਹੋ।
ਹਾਂਜੀ ਹਾਂਜੀ,
ਕਿੰਨੇ ਕ ਪੰਛੀ ਆਲਸੀ ਬਣ ਗਏ ਇਹ ਲਾਉਣ ਨਾਲ?
ਮੈਂ ਜੀ ਘੱਟੋ ਘੱਟ ਇੱਕ ਸੌ ਤਿਹੱਤਰ ਆਲ੍ਹਣੇ ਪਿੰਡ ਵਿੱਚ ਲਾ ਚੁੱਕਿਆ ਵੀ।
ਅੱਛਾ
ਮੇਰਾ ਨਗਰ ਨੇ ਬਹੁਤ ਸਾਥ ਦਿੱਤਾ, ਨੌਜਵਾਨਾਂ ਨੇ ਬਹੁਤ ਸਾਥ ਦਿੱਤਾ, ਜਿਵੇਂ ਬਾਈ ਬਲਵੀਰ ਆ, ਇਹਨੇ ਮੇਰਾ ਪੂਰਾ ਸਾਥ ਦਿੱਤਾ ਤੇ ਫਾਦਰ ਸਾਹਿਬ ਦੇ ਘਰਦਿਆਂ ਨੇ ਵੀ ਪੂਰਾ ਸਾਥ ਦਿੱਤਾ, ਮੈਨੂੰ ਕਿਤੇ
ਹਾਂਜੀ। ਤੁਹਾਡੇ ਫਾਦਰ ਸਾਹਿਬ ਨੇ ਸਾਥ ਦਿੱਤਾ?
ਪੂਰਾ ਜੀ।
ਰੋਕਿਆ ਨਹੀਂ ਸੀਗਾ।
ਅੱਛਾ ਜੀ।
ਵੱਡੀ ਗੱਲ ਤਾਂ ਇਹ ਆ, ਮੈਨੂੰ ਘਰੋਂ ਕਿਸੇ ਨੇ ਰੋਕਿਆ ਨਹੀਂ ਸੀ ਇਹ ਕੰਮ ਵਾਸਤੇ।
ਹਾਂਜੀ।
ਦੂਜੇ ਨੰਬਰ ਤੇ ਦਰਖਤਾਂ ਦੀ ਵੀ ਮੈਂ ਪੂਰੀ ਸੇਵਾ ਕੀਤੀ ਆ, ਬੜਬੜ ਬੀੜ ਚੋਂ ਲਿਆਉਂਦਾ ਸੀਗਾ, ਇੱਥੇ ਲੋਕਾਂ ਨੂੰ ਫ੍ਰੀ ਦਿੱਤੇ ਨੇ ਮੈਂ ਬਸ।
ਅੱਛਾ। ਕਿੰਨੇ ਕੁ ਸਾਲ ਹੋ ਗਏ ਇਹ?
ਇਹ ਮੈਨੂੰ ਘੱਟੋ ਘੱਟ ਡੇਢ ਸਾਲ ਹੋ ਗਏ
ਇਹ ਕਦੋਂ ਕੁ ਲੱਗੀ ਚਿਣਗ?
ਕਿ ਇਹ ਤੁਹਾਡੀਆਂ ਮੈਂ ਵੀਡੀਓ ਦੇਖਦਾ ਰਹਿੰਦਾ ਸੀ ਜੀ, ਤੇ ਉੱਥੋਂ ਫਿਰ ਜਾਗਰੂਕ ਹੋਏ ਵੀ ਆਪਾਂ ਵੀ ਕੋਈ ਉਪਰਾਲਾ ਕਰੀਏ ਹਨਾ ਕੁਦਰਤ ਲਈ, ਵੀ ਇਨਸਾਨ ਲਈ ਤਾਂ ਹਰ ਇੱਕ ਹੀ।
ਅੱਛਾ ਜੀ। ਹਾਂ। ਹੂੰ ਹਾਂ। ਨਹੀਂ ਤੁਸੀਂ ਤਾਂ ਰੇਹੜੀ ਲਈ ਫਿਰਦੇ ਹੁੰਦੇ ਨਾ।
ਹਾਂਜੀ, ਮੇਰਾ ਬੱਚਿਆਂ ਨੇ ਵੀ ਬਹੁਤ ਸਾਥ ਦਿੱਤਾ ਤੇ ਛੋਟੇ ਛੋਟੇ ਬੱਚਿਆਂ ਨੇ, ਤੇ ਇੱਥੇ ਮੇਰਾ ਮਿੱਤਰ ਆ ਗੁਰਪ੍ਰੀਤ, ਉਹਨੇ ਮੇਰੀ ਮਦਦ ਕੀਤੀ, ਨਾਲ ਆਲ੍ਹਣੇ ਬਣਾ ਕੇ ਦਿੱਤੇ ਉਹਨੇ।
ਹਾਂਜੀ। ਹੂੰ ਹੂੰ
ਚਲੋ ਕਹਿੰਦਾ ਵੀ ਮੈਨੂੰ ਫੱਟੀ ਲਿਆ ਦੇ, ਉਹਨੂੰ ਮੈਂ ਫੱਟੀ ਚਰਿਆ ਕੇ ਲਿਆ ਕੀਤੀ ਆਰੇ ਤੋਂ, ਲੋਕਾਂ ਨੇ ਸਾਥ ਦਿੱਤਾ।
ਹੂੰ ਹੂੰ
ਤੇ ਕੁਛ ਮੇਰੇ ਯਾਰ ਜਿਹੜੇ ਮੁਲਾਜ਼ਮ ਲੱਗੇ, ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਤੇ ਵੱਡੀ ਗੱਲ ਤਾਂ ਨਗਰ ਦੀ ਆ, ਮੇਰਾ ਬਹੁਤ ਸਾਥ ਦਿੱਤਾ ਨਗਰ ਨੇ।
ਹੂੰ।
ਤੇ ਆਲ੍ਹਣੇ ਇੱਕ ਸੌ ਤਿਹੱਤਰ ਮੈਂ ਲਾ ਚੁੱਕਿਆ।
ਹਾਂਜੀ।
ਜਿੰਨੇ ਆਲੇ ਦੁਆਲੇ ਨੇ ਆਲ੍ਹਣੇ ਲੱਗੇ ਹੋਏ ਨੇ, ਉਹਨਾਂ ਵਿੱਚ ਪ੍ਰੋਪਰ ਚਿੜੀਆਂ ਆ ਚੁੱਕੀਆਂ।
ਹੂੰ। ਅੱਛਾ, ਕਿੰਨੀ ਕੁ ਜਦੋਂ ਤੁਸੀਂ ਆਲ੍ਹਣੇ ਲਾ ਕੇ ਕਿੰਨੇ ਕੁ ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ?
ਇਹ ਪੰਦਰਾਂ ਵੀਹ ਦਿਨਾਂ ਬਾਅਦ ਹੀ।
ਅੱਛਾ।
ਤੇ ਹੁਣ ਵਾਲੀ ਤੁਹਾਨੂੰ ਗੱਲ ਦੱਸਦਾ, ਜਿੱਦੇ ਮੇਰੇ ਦਸ ਕੇ ਇੰਸਟਾਗ੍ਰਾਮ ਤੇ ਫੋਲੋਅਰ ਹੋਏ ਨੇ, ਉੱਦੇ ਮੈਨੂੰ ਕੋਈ ਮਿੱਤਰ ਕਹਿੰਦਾ ਯਾਰ ਕੇਕ ਕੱਟ, ਮੈਂ ਕਿਹਾ ਨਹੀਂ ਯਾਰ ਕੇਕ ਨਹੀਂ, ਆਪਾਂ ਤਾਂ ਆਲ੍ਹਣੇ ਲਾਵਾਂਗੇ।
ਹੂੰ। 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 ਅੱਛਾ।
ਤੇ ਦਸ ਆਲ੍ਹਣੇ, ਬਾਈ ਬਲਵੀਰ ਦਾ ਬੇਟਾ ਸੀ ਜੱਸੀ, ਤੇ ਨਾਲ ਇਹਨਾਂ ਨੇ ਇੱਕ ਮੁੰਡਾ ਰਿਸ਼ਤੇਦਾਰੀ ਚੋਂ ਆਇਆ ਸੀ ਜੁਗਨੂ, ਅਸੀਂ ਤਿੰਨੇ ਦੁਪਹਿਰੇ ਸਿਖਰ ਦੁਪਹਿਰੇ ਇੱਕ ਵਜੇ ਦਸ ਆਲ੍ਹਣੇ ਲੋਹਾ ਖੜਿਆ ਸੜਕ ਤੇ ਲਾ ਕੇ ਆਏ।
ਹੂੰ। ਹੂੰ। ਹੂੰ।
ਲਾ ਕੇ ਅਸੀਂ ਤਿੰਨ ਕੁ ਵਜੇ ਘਰੇ ਆਏ ਹਾਂ ਜੀ।
ਹੂੰ।
ਤੇ ਤਿੰਨ ਕੁ ਵਜੇ ਮੈਂ ਕੱਖ ਲੈਣ ਜਾਂਦਾ, ਆਉਂਦਿਆਂ ਨੂੰ ਵੀਹ ਕੁ ਮਿੰਟਾਂ ਨੂੰ ਨਾ ਚਿੜੀ ਆਲ੍ਹਣਾ ਪਾਉਣ ਲੱਗ ਗਈ ਸੀ ਉਹਦੇ ਵਿੱਚ।
ਹੂੰ। ਹੂੰ।
ਇੰਨਾ ਮੈਨੂੰ ਜ਼ਿਆਦਾ ਖੁਸ਼ੀ ਹੋਈ, ਛੱਡ ਦਿਓ ਗੱਲਾਂ ਜੀ।
ਹੂੰ। ਹੂੰ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਪੰਛੀ ਦੇ ਵਿੱਚ ਆਲ੍ਹਣਾ ਪਾਉਂਦਾ। ਮੈਂ ਤਾਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਕੋਈ ਵੀ ਕਿਸਾਨ ਭਰਾ ਹਨਾ, ਦਰਖਤ ਪੱਟਣ ਦੀ ਮਜਬੂਰੀ ਹੁੰਦੀ ਉਹਨਾਂ ਦੀ, ਇਹ ਨਹੀਂ ਹੁੰਦਾ ਵੀ ਜਾਣ ਕੇ ਪੱਟਦਾ।
ਬਾਈਬਲ ਹਾਂਜੀ। ਹੂੰ। ਹੂੰ।
ਚਲੋ ਜੇ ਤੁਸੀਂ ਪੰਜ ਦਰਖਤ ਪੱਟਦੇ ਤਾਂ ਤੁਸੀਂ ਪੰਦਰਾਂ ਲਾਓ, ਵੀਹ ਲਾਓ, ਤਿੱਗਣੇ ਲਾਓ।
ਹੂੰ। ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਖੇਤ ਕਿੰਨੇ ਲੱਗੇ ਹੋਏ ਆ?
ਘੱਟੋ ਘੱਟ ਜੀ ਮਿਲਾ ਡੇਢ ਸੌ ਤੋਂ ਪਲੱਸ।
ਅੱਛਾ।
ਹਾਂਜੀ, ਜੇ ਤੁਸੀਂ ਜਾ ਕੇ ਦੇਖੋ ਮੇਰੇ ਟਿੱਬਿਆਂ 'ਚ ਆਲ੍ਹਣੇ ਵੀ ਲਾਏ ਹੋਏ ਨੇ ਖੇਤ।
ਹੂੰ। ਇਹ ਕਿੰਨੀ ਕੁ ਦੂਰ ਹੈ ਇੱਥੋਂ ਖੇਤ?
ਤੇ ਇੱਥੋਂ ਸਾਰਾ ਡੇਢ ਕਿਲੋਮੀਟਰ ਹੈ ਜੀ।
ਫਿਰ ਤਾਂ ਆਪਾਂ ਚੱਲਾਂਗੇ ਯਾਰ।
ਚੱਲ ਤੁਹਾਨੂੰ ਦਿਖਾ ਲੈਂਦਾ ਜੀ।
ਤੇ ਨਾਲੇ ਆ ਬਾਈ ਹੋਰੇ ਬੋਹੜਾਂ ਦੀ ਸੇਵਾ ਬਹੁਤ ਕਰਦੇ।
ਹਾਂਜੀ, ਇਹ ਬੋਹੜਾਂ ਦੀ।
ਬੋਹੜਾਂ ਦੀ ਸੇਵਾ ਵੀ ਕਰਨੀ ਹੈ ਜੀ।
ਹੂੰ।
ਇੱਕ ਗੱਲ ਇਹ ਹੈ ਵੀ ਸੇਵਾ ਬੋਹੜ ਦੀ ਕਰਦਾ, ਲੋਕਾਂ ਨੂੰ ਦਿਖਾਵਾ ਮੈਂ ਕਰਦਾ, ਲਾਉਂਦਾ ਮੈਂ ਆਲ੍ਹਣੇ ਆ, ਪਰਿਵਾਰ ਨੂੰ ਮੈਂ ਪੁੱਛਦਾ ਨਹੀਂ।
ਹੂੰ। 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 ਹੂੰ।
ਮਾਂ ਮੇਰੀ ਰੋਟੀ ਕਣੇ ਤਰਸਦੀ ਹੈ, ਘਰ ਵਾਲੀ ਮੇਰੀ ਤੜਕੇ ਸੈਰ ਕਰਦੀ ਫਿਰਦੀ ਹੈ, ਮਾਂ ਮੇਰੀ ਨੂੰ ਕੋਈ ਪਾਣੀ ਨਹੀਂ ਫੜਾਉਂਦਾ।
ਹੂੰ। ਹੂੰ। ਹੂੰ।
ਪਹਿਲਾਂ ਮਾਂ ਤੇ ਪਿਓ ਦੀ ਸੇਵਾ ਕਰੋ, ਪਹਿਲਾ ਆਦਤ ਘਰੋਂ ਸੇਵਾ ਚਲਾਓ, ਬਾਹਰੋਂ ਨਹੀਂ, ਬਾਹਰੋਂ ਬਾਹਰੋਂ ਫੋਕੇ ਨਲਕੇ ਲਾਉਣ ਦਾ ਕੋਈ ਫਾਇਦਾ ਨਹੀਂ, ਜਿਹਦਾ ਮਾਂ ਪਿਓ ਦੁਖੀ ਹੈ ਨਾ।
ਹੂੰ। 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 ਠੀਕ ਹੈ ਜੀ। ਹੂੰ। ਹੂੰ।
ਦੇਖੋ ਛਕਿਆ ਅੰਮ੍ਰਿਤ ਹੈ, ਛਕਿਆ ਅੰਮ੍ਰਿਤ ਹੈ।
ਹੂੰ।
ਕਈ ਪਰਿਵਾਰ ਫਿਰਦੇ ਮੂਲੋਵਾਲ ਨੇ, ਬੁੜਾ ਰੋਟੀ ਲਾਹੀ ਜਾਂਦਾ ਜਾਂ ਕਿਸੇ ਦਾ ਧੋਈ ਜਾਂਦਾ, ਮੂਲੋਵਾਲ ਜਾਣ ਦਾ ਕੀ ਫਾਇਦਾ?
ਹੂੰ। ਹੂੰ।
ਸੰਦੀਪ ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨੂਗਾ।
ਸਹੀ ਗੱਲ ਹੈ, ਸਹੀ ਗੱਲ।
ਆਪਣੇ ਬੀਹੀ ਚ ਬਜ਼ੁਰਗ ਆਉਂਦਾ, ਬਾਪੂ ਚਾਚਾ ਕੀ ਹਾਲ ਹੈ, ਬਾਬਾ ਕੀ ਹਾਲ ਹੈ, ਉਹ ਖੁਸ਼ ਹੋ ਗਿਆ, ਉਹ ਫਲਾਣੇ ਦਾ ਬੇਟਾ ਬੜਾ ਚੰਗਾ, ਉਹ ਮੈਨੂੰ ਬੁਲਾ ਕੇ ਲੰਘਦਾ।
ਹੂੰ। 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 ਹੂੰ।
ਕੀ ਦੇਤਾ ਜੀ ਮੈਨੂੰ?
ਹੂੰ।
ਬੁਲਾਇਆ ਹੀ ਹੈ, ਉਹਦਾ ਮਨ ਖੁਸ਼ ਕਰਤਾ।
ਹੂੰ। ਹੂੰ।
ਪੰਛੀ ਵੀ ਖੁਸ਼ ਕਰਨਾ ਤਾਂ ਪਏ।
ਹੂੰ।
ਹਰ ਇੱਕ ਗੱਲ ਪਹਿਲਾਂ ਘਰੋਂ ਤੋਰੋ, ਜੇ ਘਰੇ ਕਲੇਸ਼ ਆ ਨਾ, ਫੋਕੇ ਆਲ੍ਹਣੇ ਦਾ ਕੋਈ ਫਾਇਦਾ ਨਹੀਂ।
ਹੂੰ। ਹੂੰ।
ਮੈਂ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ।
ਹੂੰ। ਸਹੀ ਗੱਲ ਹੈ ਬਈ।
ਕਿਸੇ ਨੂੰ ਸੁੱਖ ਦਿਓ, ਆਪਣੇ ਵੱਲੋਂ ਕਿਸੇ ਨੂੰ ਦੁੱਖ ਨਾ ਹੋਵੇ, ਫੇਰ ਲਾਉਣ ਦਾ ਫਾਇਦਾ।
ਹੂੰ। ਹੂੰ। ਹੂੰ।
ਇੱਕ ਪਾਸੇ ਦਾ ਘਰ ਚ ਕਲੇਸ਼ ਚੱਲਦਾ, ਇੱਕ ਪਾਸੇ ਅਗਲਾ ਕਹਿੰਦਾ ਤੂੰ ਈਸਾ ਮਸੂ ਦੇ ਨਾਲ ਫਲਾਣੇ ਦੇ ਜਾਂਦਾ, ਯਾਰ ਤੇਰਾ ਮੁੰਡਾ ਰੋਈ ਲੜਦਾ, ਉਹ ਵਿਚਾਰਾ ਈਸਾ ਮਸੂ ਦੇ ਜਾ ਕੀ ਕਰੂ?
ਹੂੰ। ਹੂੰ।
ਮੁੰਡੇ ਨੂੰ ਟਕਿਆ ਲੈ, ਜੇ ਤਾਂ ਕਹੇ ਪੁੱਤ ਤੂੰ ਮੂਹਰੇ ਲੱਗ ਲੈ, ਨਹੀਂ ਮੈਂ ਲੱਗ ਲੈਣਾ, ਆਪਾਂ ਰਾਏ ਨਾਲ ਚੱਲਿਆ ਕਰੀਏ।
ਹੂੰ। ਹੂੰ।
ਮੇਰੀ ਇਹ ਬੇਨਤੀ ਆ ਸਮਾਜ ਨੂੰ ਵੀ ਖੁਸ਼ੀ ਪ੍ਰਾਪਤ ਕਰੋ, ਗੁਆਂਢੀ ਨੂੰ ਵੀ ਖੁਸ਼ ਰੱਖੋ, ਤਾਏ ਚਾਚੇ ਨੂੰ ਵੀ ਖੁਸ਼ ਰੱਖੋ, ਭੈਣ ਭਾਈ ਦਾ ਖੁਸ਼ ਰੱਖਣਾ।
ਹੂੰ। ਹੂੰ। ਹੂੰ।
ਭੈਣ ਭਾਈ ਤਾਂ ਆਪਣਾ ਇੱਕੋ ਆਪਦੀਆਂ ਭੈਣਾਂ ਹੁੰਦੀਆਂ ਨੇ ਨਾ, ਕੁੜੀਆਂ ਚਿੜੀਆਂ ਹੀ ਹੁੰਦੀਆਂ ਨੇ, ਕਿ ਦੋ ਲੀਰਾਂ ਦੇ ਕੇ ਸੰਧਾਰਾ ਦੇ ਕੇ ਉਹ ਖੁਸ਼ ਹੋ ਗਏ।
ਹੂੰ। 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 ਹੂੰ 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 ਹੂੰ
ਭਾਈ ਨੂੰ ਉਡੀਕਦੀਆਂ ਰਹੇ ਨਾ, ਅੱਗੇ ਕੌਮ ਨੂੰ ਉਡੀਕਦੀਆਂ ਨੇ ਭੈਣਾਂ ਤਾਂ, ਹਨਾ। ਮੈਂ ਤਾਂ ਸੰਦੀਪ ਸਭ ਸਮਾਜ ਨੂੰ ਇਹੀ ਕਹਿਣਾ ਚਾਹੁੰਦਾ, ਕਿਸੇ ਦਾ ਦਿਲ ਦੁਖੀ ਨਾ, ਜੇ ਰੱਬ ਕਹੋ,
ਸਹੀ ਗੱਲ ਆ ਬਈ। ਆ ਜਿਹੜੀਆਂ ਗੱਲਾਂ ਕੀਤੀਆਂ, ਵਾਹ ਵਾਹ, ਕੀ ਬਾਤ ਹੈ।
ਜੇ ਰੱਬ ਕਹੋ।
ਬਾਕੀ ਹੈ ਨਾ ਜੀ, ਆਪਣਾ ਸੁਨੇਹਾ ਸਾਰਿਆਂ ਨੂੰ ਹਨਾ, ਜੇ ਤੁਸੀਂ ਆਲ੍ਹਣੇ ਨਹੀਂ ਲਾ ਸਕਦੇ ਹਨਾ,
ਹੂੰ
ਹਾਂ,
ਤਾਂ ਕੁਦਰਤ ਲਈ ਤੁਸੀਂ ਇੱਕ ਰੁੱਖ ਜ਼ਰੂਰ ਲਾਓ। ਜੇ ਤੁਹਾਡੇ ਬੇਟੇ ਦਾ ਜਨਮ ਦਿਨ ਆਉਂਦਾ, ਘਰੇ ਕੋਈ ਵੀ ਖੁਸ਼ੀ ਆਉਂਦੀ ਆ, ਰੁੱਖ ਲਾਓ, ਵਾਤਾਵਰਨ ਬਚਾਓ।
ਹੂੰ ਹੂੰ
ਠੀਕ ਹੈ ਜੀ, ਧੰਨਵਾਦ।
ਬਹੁਤ ਖੁਸ਼ੀ ਹੋਈ ਬਾਈ।
ਇਹਦੀ ਕੁੱਬੇ ਪਿੰਡ ਦਾ ਸਾਡਾ ਇੱਕ।
ਹੂੰ।